ਵੀਰ ਜੀ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਹਨੇ ਭੇਜਿਆ?
ਮੈਨੂੰ ਤਾਂ ਮੇਰੇ ਚੌਂਕੀ ਇੰਚਾਰਜ ਨੇ ਫੋਨ ਕੀਤਾ।
ਚੌਂਕੀ ਇੰਚਾਰਜ, ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ? ਉਹਨਾਂ ਨੂੰ, ਆਪਣੇ ਅਫਸਰਾਂ ਨੂੰ ਪੁੱਛ ਲਓ। ਹਾਂਜੀ, ਐਫਆਈਆਰ ਕੱਟੋਗੇ? ਕੌਣ ਕੱਟ ਸਕਦਾ, ਉਹ ਆਵੇ। ਆਰਓ ਸਾਹਿਬ ਆਣਗੇ, ਫਿਰ ਦੇਖਦੇ ਹਾਂ। ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ, ਇਹਨੂੰ ਤਾਂ ਤੰਗ ਕੀਤਾ ਹੋਇਆ।
ਇਹ ਡਰਾਈਵਰ ਹੈ ਜੀ? ਡਰਾਈਵਰ ਹੈ। ਅਰੇ ਡਰਾਈਵਰ ਹੀ ਫੜਦੇ ਪਿੱਛੇ ਵੀ ਆ।
ਕੌਣ ਆਇਆ?
ਹਾਂਜੀ ਮੈਡਮ, ਦੱਸੋ।
ਆ ਟਰੱਕ ਫੜਿਆ ਜੀ, ਸਿਟੀ ਖੰਨਾ ਸਿਟੀ 1 ਪੁਲਿਸ ਵਾਲੇ ਨੇ ਭੇਜਿਆ। ਆ ਡਰਾਈਵਰ ਕਿੱਥੇ ਆ ਵਿਚਾਰਾ ਜਿਹੜਾ ਲੈ ਕੇ ਆਇਆ?
ਉਹ ਡਰਾਈਵਰ ਦਾ ਨੰਬਰ ਵੀ ਹੈ ਜੀ।
ਬੁਲਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਗੱਲ ਦੱਸੋ ਆਪਣੀ, ਕੋਈ ਗੱਲ ਨਹੀਂ।
ਭੇਜਿਆ ਉਹਨਾਂ ਨੇ, ਹੁਣ ਇਹਦਾ ਰਾਸ਼ਨ ਦਾ ਕੀ ਕਰਨਾ?
ਅਸੀਂ ਇਹਨੂੰ ਜ਼ਬਤ ਕਰ
ਨਾ, ਨਾ, ਜਿੰਨੀ ਦੇਰ ਤੱਕ ਆਰਓ ਨਹੀਂ ਆਉਂਦੇ।
ਉਹ ਤੁਸੀਂ ਮੇਰੀ ਗੱਲ ਸਮਝੋ, I am the police counterpart. ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ ਮੇਰੀ।
Sir, Election Commission, DC office, ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ।
ਦੇਖੋ, ਪੁਲਿਸ ਨੇ ਕਰਨੀ ਆ।
ਬਿਲਕੁਲ ਕਰ ਸਕਦੇ ਹੋ। ਹਾਂ, ਪਰ ਸਾਨੂੰ police
Being the police counterpart of the RO, I am on the spot and we are taking it to
Sir, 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 ਸਾਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ 1 ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ। ਇਹ ਟਰੱਕ
ਵੈਰੀਫਾਈ ਕਰਦੇ ਆ ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ। It is all part of a police procedure, police investigation.
ਸਾਨੂੰ ਆਰਓ ਸਾਹਿਬ ਆ ਕੇ ਇੱਥੇ ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ। ਸਰ, ਇਸ ਤਰ੍ਹਾਂ ਨਹੀਂ, ਪਲੀਜ਼, ਸੌਰੀ।
ਮੇਰੇ ਵੱਲੋਂ ਵੀ ਤੁਹਾਨੂੰ ਭਰੋਸਾ ਹੈਗਾ, ਪੁਲਿਸ ਸਹੀ ਕਾਰਵਾਈ ਕਰੇਗੀ। ਤੁਸੀਂ ਰੈਸਟ ਅਸ਼ੋਰਡ।
ਆਸ਼ੂ ਜੀ ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ। ਮੈਂ ਕਿੱਦਾਂ ਰੈਸਟ ਅਸ਼ੋਰ ਕਰਾਂ? ਨਹੀਂ ਜੀ, ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਆ, ਚਾਰ ਬੰਦੇ ਇੱਕ, ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ।
I agree, but ਸਾਡੀ ਪੁਲਿਸ
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰਓ, ਨਹੀਂ, ਨਹੀਂ।
ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ।
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਕੋਈ ਨਹੀਂ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ। ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ। ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼। ਬੁਲਾਓ ਆਬਜ਼ਰਵਰ ਨੂੰ। ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ। ਕਰੋ ਪਹਿਲਾਂ, ਚਲੋ ਕਰੋ, ਚਲੋ।
ਉਹਦੀ ਫੋਟੋ ਹੈ ਜੀ, ਉਹਦੀ ਫੋਟੋ ਘਰ ਦੀ 513 ਨੰਬਰ।
ਦੇਖੋ, ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਉਹ ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਮੇਰੇ ਵੱਲ ਨਹੀਂ ਹੋਣਾ। ਨਹੀਂ, ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ। ਵੀਰ ਜੀ, ਵੀਰ ਜੀ, ਵੀਰ ਜੀ, ਹਾਂਜੀ, ਬੋਲੋ।
ਅੱਛਾ, ਅਸੀਂ ਏਦਾਂ ਕਰਦੇ ਹਾਂ, ਇਹ ਟਰੱਕ ਨੂੰ ਨਾ, ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਦੇ ਹਾਂ ਤਾਂ ਕਿ ਕੋਈ ਉਹ ਨਾ ਹੋ। ਅਸੀਂ ਕਰਵਾ ਦਿੰਦੇ ਹਾਂ।
ਮੇਰੀ ਗੱਲ
ਅਸੀਂ ਇੱਕ ਮਿੰਟ, ਅਸੀਂ ਪੁਲਿਸ ਤੇ ਕੀ ਭਰੋਸਾ ਕਰ ਲਈਏ? ਹਲੇ ਤਾਂ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ, ਹਲੇ ਪਹਿਲਾਂ ਤਾਂ ਉੱਥੇ ਚੈੱਕ ਕਰਵਾ ਦਿਓ, ਫਿਰ ਅਸੀਂ ਟਰੱਕ ਲਿਜਾਣ ਦੇ ਦਾਂਗੇ। ਉਹ ਕਰਵਾਓ ਪਹਿਲਾਂ। ਅੱਛਾ ਚਲੋ, ਤੁਹਾਡੇ ਨਾਲ ਉਹ ਹੋ ਗਿਆ। ਤੁਸੀਂ ਵੀਰ ਜੀ, ਤੁਸੀਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ ਉਹਦੇ ਘਰ ਪੁਲਿਸ ਭੇਜੋ, ਅਸੀਂ ਨਾਲ ਲੈ ਕੇ ਜਾਂਦੇ ਹਾਂ। ਹਾਂ, ਉਹਦਾ ਜਿੰਦਾ ਖੁਲਵਾਓ, ਉਸ ਤੋਂ ਬਾਅਦ ਅਸੀਂ ਟਰੱਕ ਭੇਜ ਦਾਂਗੇ, ਮੇਰੀ ਸ਼ੋਰਟੀ ਤੁਹਾਨੂੰ ਰਹੀ। ਤੁਸੀਂ ਪਹਿਲਾਂ ਉਹਦੇ ਘਰ ਭੇਜੋ ਪੁਲਿਸ। ਨਹੀਂ, ਨਾ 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 ਨਾ, ਅਸੀਂ ਟਰੱਕ ਥਾਣੇ ਹੀ ਭੇਜਾਂਗੇ, ਪਰ ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਉਸ ਤੋਂ ਬਾਅਦ ਟਰੱਕ ਥਾਣੇ ਜਾਏਗਾ। ਪਹਿਲਾਂ ਭੇਜੋ ਪੁਲਿਸ ਉੱਥੇ, ਇਹਨਾਂ ਨੂੰ ਕਹੋ ਉੱਥੇ ਪਹਿਲਾਂ ਪਹੁੰਚਣ, ਉਹਦਾ ਗੇਟ ਖੁਲਵਾਉਣ, ਉਹਦਾ ਤਾਲਾ ਤੋੜਨ, ਚਾਹੇ ਜੋ ਮਰਜ਼ੀ ਕਰਨ, ਅੰਦਰੋਂ ਪਹਿਲਾਂ ਰਾਸ਼ਨ ਬਰਾਮਦ ਕਰਨ, ਉਹ ਵੀ ਸਾਰਾ ਰਾਸ਼ਨ ਐਸੀ ਟਰੱਕ 'ਚ ਜਾਏਗਾ।
ਕਹਿ ਰਹੇ ਆ ਜੀ, ਆਰਓ ਸਾਹਿਬ ਕੀ ਕਹਿ ਰਹੇ ਆ ਮੈਡਮ? ਮੈਡਮ, ਮਾਈਕ ਕੀ ਕਹਿ ਰਹੇ ਨੇ?
ਆਰਓ ਸਾਹਿਬ ਕਹਿ ਰਹੇ ਆ ਵੀ ਟਰੱਕ ਪੁਲਿਸ ਦੇ ਵਿੱਚ ਅਸੀਂ ਕੰਪਾਊਂਡ ਕਰਨਾ ਹੈਗਾ ਆ, ਠੀਕ ਹੈ, ਉਹ ਆਪਣੇ ਅਸੀਂ ਲਾਅ ਦੇ ਨਾਲ ਚੱਲਣ ਵਾਲੇ ਹਾਂ, ਅਸੀਂ ਉੱਥੇ ਕੰਪਾਊਂਡ ਕਰਾਵਾਂਗੇ। ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੀ ਲੇਡੀ ਦੇ ਘਰ ਪਹਿਲਾਂ ਰਾਸ਼ਨ 60 ਬੋਰੀਆਂ ਉਤਰੀਆਂ, ਉੱਥੇ ਪੁਲਿਸ ਚੱਲੇ, ਉੱਥੋਂ ਰਾਸ਼ਨ ਪਹਿਲਾਂ ਬਰਾਮਦ ਕਰਾਵੇ, ਜਿਹੜਾ ਉਹ ਡਰਾਈਵਰ ਹੀ ਦੱਸ ਰਿਹਾ ਕਿ ਮੈਂ ਇੱਥੇ ਉਤਰਾ ਕੇ ਆਇਆ। 60 ਬੋਰੀਆਂ ਘੱਟ ਨਹੀਂ ਹੁੰਦੀਆਂ, 60 ਬੋਰੀਆਂ 'ਚ ਪਤਾ ਨਹੀਂ ਅੱਗੇ ਕਿੰਨੇ ਪੈਕੇਟ ਹੋਣੇ ਆ। ਉਹ ਵੀ ਰਾਸ਼ਨ ਇੱਥੇ ਵਿੱਚ ਰੱਖ ਕੇ ਨਾਲ ਕੰਪਾਊਂਡ ਕਰੇ ਸਾਰਾ ਦਾ ਸਾਰਾ ਟਰੱਕ। ਇਹ ਨਹੀਂ ਹੈ ਵੀ ਇੱਥੋਂ ਜਿੰਨਾ ਕੁ ਹੈਗਾ ਇਹ ਲੈ ਜਾਵੇ ਤਾਂ ਰਾਤ ਨੂੰ ਬਾਕੀ ਬੋਰੀਆਂ ਵੰਡਦੇ ਰਹਿਣ। ਪਹਿਲਾਂ ਉਹਦੇ ਘਰ ਜਾ ਕੇ ਵੀ ਸਾਰਾ ਰਾਸ਼ਨ ਉੱਥੋਂ ਕੱਢਣ।
ਕੀ ਲੱਗ ਰਿਹਾ ਹੈ?
ਮੈਡਮ, ਰਾਤ ਨੂੰ
ਕੁਛ ਨਹੀਂ ਲੱਗ ਰਿਹਾ ਹੈ, ਹੁਣ ਤੁਸੀਂ ਪੁਲਿਸ ਵਾਲਿਆਂ ਨੂੰ
ਰਾਤ ਨੂੰ ਇਸ ਇਲਾਕੇ ਤੋਂ ਤੁਸੀਂ ਰਾਸ਼ਨ ਬਰਾਮਦ ਕਰਾਇਆ ਸੀਗਾ, ਲੇਡੀਜ਼ ਵੰਡਦੀ ਪਈ ਸੀਗੀ ਤੇ
ਆਮ ਆਦਮੀ ਪਾਰਟੀ ਦੀ ਬਦਲਾਅ ਵਾਲੀ ਸਰਕਾਰ ਹੈ ਨਾ, ਬੜੇ ਬੜੇ ਭਗਵੰਤ ਮਾਨ ਜੀ ਕਹਿੰਦੇ, ਕੇਜਰੀਵਾਲ ਜੀ ਖੜੇ ਹੋ ਕੇ ਵੀ हम राशन नहीं बांटते, अब बांट रहे हैं ना, दिख रहा है ना, ਪੁਲਿਸ ਪ੍ਰਸ਼ਾਸਨ ਬੰਟਵਾ ਰਿਹਾ, ਡਿਸਟ੍ਰਿਕਟ ਪ੍ਰਸ਼ਾਸਨ ਬੰਟਵਾ ਰਿਹਾ, ਸੀਐਮ ਸਾਹਿਬ ਦੇ ਪਿੰਡੋਂ ਆ ਰਿਹਾ ਸੰਗਰੂਰੋਂ ਰਾਸ਼ਨ, ਉਹ ਤਾਂ ਬੋਰੀਆਂ ਦੇਖੋ, ਉੱਥੋਂ ਪੈਕ ਹੋ ਕੇ ਆਇਆ। ਬਾਹਰ ਖੜੇ ਆ, ਜਿਹੜਾ ਟਰੱਕ ਫੜਿਆ ਆ ਹੁਣੀ ਥੋੜੀ ਦੇਰ ਪਹਿਲਾਂ, ਉਹਦੇ ਵਿੱਚੋਂ ਅੱਧਾ ਰਾਸ਼ਨ ਇਸ ਘਰ 'ਚ ਉਤਰਿਆ ਸੀਗਾ। ਤੁਸੀਂ ਵੀਡੀਓ 'ਚ ਦੇਖੋਗੇ, ਅੰਦਰ ਤੁਹਾਨੂੰ ਬੋਰੀ ਵੀ ਦਿਖਾਈ ਦਿੱਤੀ ਜਾਏਗੀ। ਜੇ ਹੁਣ ਤੁਸੀਂ ਦੇਖੋ ਤਾਂ ਅੰਦਰ ਕੁਝ ਵੀ ਨਹੀਂ ਹੈਗਾ। ਕਦ ਦੇ ਸਾਰੇ ਜਣੇ ਕੁੰਡਾ ਖੜਕਾ ਰਹੇ ਆ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਇਸ ਘਰ ਨੂੰ ਚੈੱਕ ਕੀਤਾ ਜਾਵੇ ਜਿਹਦੇ ਵਿੱਚ ਰਾਸ਼ਨ ਉਤਾਰਿਆ ਹੈਗਾ, ਉਹ ਟਰੱਕ ਡਰਾਈਵਰ ਆਪ ਕਹਿ ਰਿਹਾ। ਪੁਲਿਸ ਹਲੇ ਤੱਕ ਨਹੀਂ ਪਹੁੰਚੀ ਹੈਗੀ ਔਰ ਉਹ ਰਾਸ਼ਨ ਦੀ ਬੋਰੀ ਵੀ ਅੰਦਰ ਨੂੰ ਖਿਸਕਾ ਲਿੱਤੀ ਗਈ ਹੈਗੀ ਹੈ। ਤੋ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਵੀ ਜਿਹੜੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈ, ਉਹ ਜਰਾ ਕੁ ਲੋਕਾਂ ਲਈ ਆ ਕੇ ਖੜੇ ਆ, ਡੈਮੋਕ੍ਰੇਸੀ ਦਾ ਜਿਹੜਾ ਘਾਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਉਹ ਨਾ ਕਰੇ।
ਮਮਤਾ ਜੀ, ਇਹ ਡਰਾਈਵਰ ਆ ਜਿਹੜਾ, ਉਹ ਸਾਡੇ ਕੋਲ ਵੀ ਕੈਮਰੇ ਤੇ ਮੰਨਿਆ ਕਿ 120 ਬੋਰੀਆਂ ਮੈਂ ਲੈ ਕੇ ਆਇਆ ਸੀ, 60 ਬੋਰੀਆਂ ਕਹਿੰਦਾ ਇਸ ਘਰੇ ਉਤਾਰੀਆਂ ਨੇ 513 ਨੰਬਰ ਦੇ ਵਿੱਚ।
ਹਾਂਜੀ।
ਪਰ ਉਸ ਤੋਂ ਬਾਅਦ ਤੁਹਾਡੀ ਪੁਲਿਸ ਨਾਲ ਸਿੱਧੀ ਕਿਸੇ ਆਫੀਸਰ ਨਾਲ ਗੱਲਬਾਤ ਹੋਈ ਹੈ? ਤੁਸੀਂ ਕਿਸੇ ਕੋਲ ਦੱਸਿਆ ਕਿ ਇਸ ਘਰ ਦੇ ਵਿੱਚ ਇੰਨੀਆਂ ਬੋਰੀਆਂ ਪਈਆਂ ਨੇ?
ਬਿਲਕੁਲ, ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਕਹਿ ਰਹੇ ਹਾਂ, ਉਹ ਕਹਿੰਦੇ ਜੀ ਅਸੀਂ ਪਹਿਲਾਂ ਟਰੱਕ ਦੀ FIR ਕੱਟ ਲਈਏ, ਫਿਰ ਇੱਥੇ ਘਰ ਦੇ ਵਿੱਚ ਅਸੀਂ ਰੇਡ ਕਰਾਂਗੇ ਤੇ ਸਾਨੂੰ ਕੀ ਸ਼ੋਰਿਟੀ ਪੁਲਿਸ ਦੀ ਕਿ ਰੇਡ ਕਰਨਗੇ ਵੀ ਕਿ ਨਹੀਂ ਕਰਨਗੇ, ਕਿਉਂਕਿ ਇਹ ਤਾਂ ਘਰ ਦਾ ਦਰਵਾਜ਼ਾ ਖੋਲ ਰਹੇ ਨਹੀਂ ਔਰ ਜੇ ਤੁਸੀਂ ਗਲੀ ਤੇ ਵੀ ਪੁੱਛੋਗੇ ਤਾਂ ਉਹ ਤਾਂ ਕਹਿ ਰਹੇ ਆ ਦੁਪਹਿਰ ਦਾ ਹੀ ਕੰਮ ਚੱਲ ਰਿਹਾ ਹੈਗਾ। ਔਰ ਵੈਸੇ ਵੀ ਜਦੋਂ ਅਸੀਂ ਪਹਿਲਾਂ ਆਏ ਸੀ, ਅੰਦਰ ਬੋਰੀਆਂ ਪਈਆਂ ਸੀਗੀਆਂ ਤੇ ਹੁਣ ਅੰਦਰ ਖਾਲੀ ਦਿਖਾਈ ਦੇ ਦਿੱਤਾ ਜਾ ਰਿਹਾ। ਹੋ ਸਕਦਾ ਹੈਗਾ ਆ ਵੀ ਇਹ ਘਰ ਦੇ ਅੰਦਰ ਹੀ ਆ ਤੇ ਇਹਨਾਂ ਨੇ ਅੰਦਰ ਸਾਰਾ ਮਾਲ ਕਰ ਲਿਆ ਹੈਗਾ ਆ।
ਦਰਵਾਜ਼ਾ ਇੱਧਰ ਹੀ ਹੈ ਕਿ ਪਿਛਲੇ ਪਾਸੇ ਵੀ ਆ ਕੋਈ?
ਨਹੀਂ, ਦਰਵਾਜ਼ਾ ਸਾਨੂੰ ਨਹੀਂ ਪਤਾ ਇੱਧਰ ਹੀ ਆ ਕਿ ਪਿਛਲੇ ਪਾਸੇ। ਅਸੀਂ ਡਰਾਈਵਰ ਦੇ ਕਹਿਣ ਤੇ ਇਸ ਘਰ 'ਚ ਪਹੁੰਚੇ ਸੀਗੇ ਔਰ ਉਹਦੀ ਇਨਫੋਰਮੇਸ਼ਨ ਬਿਲਕੁਲ ਸਹੀ ਸੀ, ਅੰਦਰ ਬੋਰੀ ਪਈ ਸੀਗੀ।
ਜੀ, ਤੁਹਾਡੀ ਡੀਐਸਪੀ ਨਾਲ ਇਹ ਗੱਲ ਹੋਈ ਸੀ? ਡੀਐਸਪੀ ਨੇ ਤੁਹਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਚੈੱਕ ਕਰਾਂਗੇ?
ਹਾਂਜੀ, ਜਿਹੜਾ ਡੀਐਸਪੀ ਆ ਉਹਨੇ ਕਿਹਾ ਹੈਗਾ, ਗੁਰਇਕਬਾਲ ਸਿੰਘ, ਵੀ ਅਸੀਂ ਇੱਥੇ ਜ਼ਰੂਰ ਆ ਕੇ ਚੈੱਕ ਕਰਾਂਗੇ।
ਗੁਰਇਕਬਾਲ ਸਿੰਘ।
ਹੁਣ ਦੇਖਦੇ ਹਾਂ ਪੁਲਿਸ।
ਇਸ ਗੱਲ ਨੂੰ ਕਰੀਬ 1 ਤੋਂ 1.5 ਘੰਟੇ ਦੇ ਕਰੀਬ ਹੋ ਗਿਆ, ਪਰ ਹਜੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ।
ਕੋਈ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ ਇਸ ਵੇਲੇ। ਟਰੱਕ ਅਸੀਂ ਉਹਨਾਂ ਨੂੰ ਦੇਤਾ ਹੈਗਾ, ਕੰਪਾਊਂਡ ਉਹਨਾਂ ਨੇ ਕਰ ਲਿਆ ਹੈਗਾ ਆ।
ਸੁੱਖ ਨੇੜੇ ਰੱਖੋ ਬਾਈ, ਥੋੜਾ ਜਿਹਾ ਨੇੜੇ।
ਹੁਣ FIR ਵੀ ਕੱਟਦੇ ਆ ਕਿ ਨਹੀਂ ਕੱਟਦੇ ਹੈਗੇ ਆ, ਇਹ ਪੁਲਿਸ ਕੀ ਕਰਦੀ ਹੈਗੀ ਆ। ਪਰ ਜੇ ਦੇਖਿਆ ਜਾਵੇ ਤਾਂ ਖੰਨਾ ਪੁਲਿਸ ਨੇ ਹੀ ਤਾਂ ਸਾਰਾ ਰਾਸ਼ਨ ਭੇਜਿਆ ਹੈਗਾ।
ਬਿਲਕੁਲ, ਡਰਾਈਵਰ ਮੰਨਿਆ ਕਿ ਮੈਨੂੰ ਖੰਨੇ ਤੋਂ ਪੁਲਿਸ ਨੇ ਭੇਜਿਆ, ਡਰਾਈਵਰ ਦਾ ਇਹ ਕਹਿਣਾ ਸੀ।
ਬਿਲਕੁਲ, ਡਰਾਈਵਰ ਨੇ ਇਹ ਕਿਹਾ ਕਿ ਖੰਨਾ ਸਿਟੀ 1 ਦੀ ਪੁਲਿਸ ਨੇ ਇਹ ਭੇਜਿਆ ਹੈਗਾ ਆ।
ਕੈਮਰੇ ਤੇ ਔਨ ਰਿਕਾਰਡ ਹੈ ਇਹ।
ਜਿਹੜਾ ਟਰੱਕ ਹੈਗਾ ਉਹ ਕੰਪਾਊਂਡ ਕੀਤਾ ਹੋਇਆ ਹੈਗਾ, ਕੋਈ ਲਾਇਸੈਂਸ ਨਹੀਂ ਹੋਣਾ ਜਾਂ ਆਰਸੀ ਨਹੀਂ ਹੋਣੀ, ਉਹਦੇ ਵਿੱਚ ਤੇਲ ਵੀ ਪੁਲਿਸ ਵਾਲਿਆਂ ਨੇ ਭਰਵਾਇਆ ਹੈਗਾ।
ਜੀ ਜੀ ਜੀ।
ਔਰ ਮੈਨੂੰ ਹੁਣ ਖਦਸ਼ਾ ਵੀ ਆ, ਉਹ ਜਿਹੜਾ ਵਿਚਾਰਾ ਟਰੱਕ ਡਰਾਈਵਰ ਮਾਤੜ ਸਾਥੀ ਹੈ, ਉਹਦੇ ਨਾਲ ਇਹ ਲੋਕ ਕੀ ਕਰਨਗੇ? ਉਹਦੇ ਤੇ ਉਹਦੇ ਪਰਿਵਾਰ ਦੀ ਜਿਹੜੀ ਹੁਣ ਹੈ ਨਾ, ਉਹਦੇ ਲਈ ਮੈਨੂੰ ਤਕਲੀਫ ਹੋ ਰਹੀ ਹੈ ਕਿ ਇਹਨਾਂ ਦਾ ਰਾਸ਼ਨ ਫੜਿਆ ਗਿਆ, ਕਿਤੇ ਉਹਦੀ ਗਾਜ ਉਹ ਵਿਚਾਰੇ ਇੱਕ ਗਰੀਬ ਬੰਦੇ ਉੱਤੇ ਨਾ ਪਵੇ।
ਜੀ। ਮਤਲਬ ਉਸ ਨੂੰ ਵੀ ਇਸ ਚੀਜ਼ ਦਾ ਸਾਰੇ ਦਾ ਮੋਹਰਾ ਬਣਾਇਆ ਜਾ ਸਕਦਾ, ਉਹ ਹੋ ਸਕਦਾ ਸਾਰੀ ਕਾਰਵਾਈ ਉਸ ਇਕੱਲੇ ਤੇ ਕਰ ਦਿੱਤੀ ਜਾਵੇ, ਮੜ ਦਿੱਤੀ ਜਾਵੇ ਉਹਦੇ ਸਿਰ।
ਹਾਂ, ਉਹਨੂੰ ਵੀ ਮੋਹਰਾ ਬਣਾਇਆ ਜਾ ਸਕਦਾ, ਜਾਂ ਕੱਲ ਨੂੰ ਉਹਦੇ ਪਰਿਵਾਰ ਨਾਲ ਜਾਂ ਉਹਦੇ ਨਾਲ ਕੁਝ ਵੀ ਹੁੰਦਾ ਆ ਤੇ ਪੁਲਿਸ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰੀ ਹੋਊਗੀ।
ਪਰ ਡਰਾਈਵਰ ਬਹੁਤ ਬਿਲਕੁਲ ਡਰਿਆ ਹੋਇਆ ਤੇ ਸਹਿਮਿਆ ਹੋਇਆ ਸੀਗਾ।
ਬਹੁਤ ਹੈ। ਦੇਖੋ,
ਤੁਸੀਂ ਮੈਂ ਉਹਨਾਂ ਨਾਲ ਗੱਲ ਕੀਤੀ ਆ, ਹੁਣ ਇਸ ਵੇਲੇ ਕਿੱਥੇ ਆ ਉਹ?
ਉਹ ਇਸ ਵੇਲੇ ਸ਼ਾਇਦ ਪੁਲਿਸ ਵਾਲਿਆਂ ਦੇ ਨਾਲ ਹੀ ਹੋਣਾ ਆ। ਅਸੀਂ ਤਾਂ ਉਹਨਾਂ ਨੂੰ ਹੈਂਡਓਵਰ ਟਰੱਕ ਕਰਤਾ ਤੇ ਡਰਾਈਵਰ ਵੀ ਨਾਲ ਲੈ ਕੇ ਗਏ ਹੋਣਗੇ।
ਜੀ।
ਇੱਕ ਇੱਕ ਬੰਦਾ ਜਿਹੜਾ ਰੋਜੀ ਰੋਟੀ ਕਮਾਉਂਦਾ, ਦਿਹਾੜੀ ਕਰਦਾ, ਉਹਨੂੰ ਕੀ ਪਤਾ ਵੀ ਕੀ ਜਾ ਰਿਹਾ ਕੀ ਆ ਰਿਹਾ।
ਜੀ।
ਉਹ ਪੁਲਿਸ ਦੇ ਕਹਿਣ ਤੇ, ਪੁਲਿਸ ਤੋਂ ਤਾਂ ਹਰ ਕੋਈ ਡਰਦਾ, ਪੁਲਿਸ ਦੇ ਕਹਿਣ ਤੇ ਵਿਚਾਰਾ ਰਾਸ਼ਨ ਛੱਡਣ ਆ ਗਿਆ।
ਪਰ ਮਮਤਾ ਜੀ, ਪਿਛਲੇ 3-4 ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਤੁਸੀਂ ਕਦੇ ਕੋਈ ਐਕਟਿਵਾ ਤੇ ਰਾਸ਼ਨ ਵੰਡਦਾ ਫੜ ਲਿਆ, ਕੋਈ ਗਲੀਆਂ ਦੇ ਵਿੱਚ ਕਿੱਟਾਂ ਵੰਡ ਰਿਹਾ ਇਹਨਾਂ ਦੀਆਂ, ਤੁਸੀਂ ਲਗਾਤਾਰ ਸ਼ਿਕਾਇਤਾਂ ਵੀ ਕਰ ਰਹੇ ਹੋ।
ਉਹ ਤੁਸੀਂ
ਕੀ ਤੁਹਾਡੀ ਪਿਛਲੇ 5-4 ਦਿਨਾਂ ਦੇ ਵਿੱਚੋਂ ਕਿਸੇ ਸ਼ਿਕਾਇਤ ਦਾ ਅਸਰ ਹੋਇਆ ਜੋ ਤੁਸੀਂ ਪੁਲਿਸ ਨੂੰ ਕੀਤੀਆਂ ਨੇ?
ਕੁਝ ਨਹੀਂ ਅਸਰ ਹੋਇਆ ਨਾ ਇਲੈਕਸ਼ਨ ਕਮਿਸ਼ਨ ਤੇ। ਤੁਸੀਂ ਦੇਖੋਗੇ ਅਸੀਂ ਐਕਸਟਰਾ ਫੋਰਸ ਦੀ ਮੰਗ ਵੀ ਕੀਤੀ ਸੀਗੀ, ਈਵਨ ਬਾਕੀ ਪਾਰਟੀਆਂ ਨੇ ਵੀ ਐਕਸਟਰਾ ਫੋਰਸ ਦੀ ਮੰਗ ਕੀਤੀ ਸੀ। ਐਕਸਟਰਾ ਫੋਰਸ ਵੀ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਇੱਥੇ ਪ੍ਰੋਵਾਈਡ ਨਹੀਂ ਕਰਾਈ। ਤੁਸੀਂ ਪੰਜਾਬ ਪੁਲਿਸ ਹੀ ਦੇਖੋਗੇ ਤੇ ਪੰਜਾਬ ਪੁਲਿਸ ਤੇ ਕਿੰਨਾ ਭਰੋਸਾ ਕੀਤਾ ਜਾ ਸਕਦਾ ਹੈ, ਜਿਹੜਾ ਆਪ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣੀ ਹੋਈ ਹੈਗੀ ਹੈ।
ਪੁਲਿਸ ਵਾਲਾ ਕੰਮ ਕਰ ਰਹੀ ਹੈ?
ਪੁਲਿਸ ਪੁਲਿਸ ਵਾਲਾ ਕੰਮ ਨਹੀਂ ਕਰ ਰਹੀ, ਪੁਲਿਸ ਰਾਸ਼ਨ ਵੰਡਣ ਦਾ ਕੰਮ ਕਰ ਰਹੀ ਹੈ।